ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਤੇਗ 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 ਰਾਜ ਕਰੇਗਾ, ਰਾਜ ਕਰੇਗਾ। ਪੰਥ ਕੀ, ਪੰਥ ਕੀ ਸ਼ੂਲ ਤੇ ਨਿਸ਼ਾਨ ਰਹੇ। ਕੌਮੀ ਯੋਧਾ ਭਾਈ ਸੰਦੀਪ ਸਿੰਘ ਜਿੰਦਾਬਾਦ। ਕੌਮੀ ਯੋਧਾ ਭਾਈ ਸੰਦੀਪ ਸਿੰਘ ਜਿੰਦਾਬਾਦ। ਪਟਿਆਲਾ ਜੇਲ੍ਹ ਪ੍ਰਸ਼ਾਸਨ ਮੁਰਦਾਬਾਦ। ਆ ਬੇਨਤੀ ਹੈ ਵੀ ਗੱਡੀ ਅੱਗੇ ਲੰਘ ਲੈਣ ਦਿਓ, ਤਾਂ ਹੀ ਆਵਾਜ਼ ਆਊਗੀ। ਪਟਿਆਲਾ ਜੇਲ੍ਹ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਟਿਆਲਾ ਜੇਲ੍ਹ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੌਮੀ ਯੋਧਾ ਭਾਈ ਸੰਦੀਪ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੌਮੀ ਯੋਧਾ ਭਾਈ ਸੰਦੀਪ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੇਲ੍ਹ ਪ੍ਰਸ਼ਾਸਨ ਪਟਿਆਲਾ ਮੁਰਦਾਬਾਦ, ਮੁਰਦਾਬਾਦ। ਆ ਸਾਰੇ ਵੀਰਾਂ ਨੂੰ ਬੇਨਤੀ ਹੈ ਬਾਈ ਜੀ, ਨਾਲ ਹੀ ਆ ਜਾਓ। ਸਾਰਿਆਂ ਨੇ ਸਾਂਝੇ ਕਾਰਜ ਲਈ ਆਪਾਂ ਚੱਲਣਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਜੇਲ੍ਹ ਪ੍ਰਸ਼ਾਸਨ ਪਟਿਆਲਾ ਮੁਰਦਾਬਾਦ, ਮੁਰਦਾਬਾਦ। ਜੇਲ੍ਹ ਪ੍ਰਸ਼ਾਸਨ ਪਟਿਆਲਾ ਮੁਰਦਾਬਾਦ, ਜੇਲ੍ਹ ਪ੍ਰਸ਼ਾਸਨ ਪਟਿਆਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਲ੍ਹ ਪ੍ਰਸ਼ਾਸਨ ਪਟਿਆਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਲ੍ਹ ਪ੍ਰਸ਼ਾਸਨ ਪਟਿਆਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈ ਸੰਦੀਪ ਸਿੰਘ ਯੋਧਾ ਜਿੰਦਾਬਾਦ, ਭਾਈ ਸੰਦੀਪ ਸਿੰਘ ਯੋਧਾ ਜਿੰਦਾਬਾਦ, ਧਰਮੀ ਯੋਧਾ ਭਾਈ ਸੰਦੀਪ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਲੇ ਸਾਰਿਆਂ ਨੇ ਬੜੇ ਸੰਯਮ ਦੇ ਨਾਲ ਇੱਕ ਪਾਸੇ ਵੀ ਆਪਾਂ ਹੋ ਕੇ ਇਕੱਠੇ ਇੱਕ ਸੁਰਤਾ ਦਾ, ਇੱਕ ਜੁੜਤਾ ਦਾ, ਇਕਾਗਰਤਾ ਦਾ ਆਪਾਂ ਪ੍ਰਗਟਾਵਾ ਕਰਨਾ। ਜੇਲ੍ਹ ਪ੍ਰਸ਼ਾਸਨ ਦੇ ਖਿਲਾਫ ਜੇਲ੍ਹ ਦੇ ਬਾਹਰ ਜਿਹੜਾ ਧਰਨਾ ਦਿੱਤਾ ਜਾਊਗਾ, ਸਾਰਿਆਂ ਨੇ ਬੜੇ ਪਿਆਰ ਨਾਲ, ਨਿਮਰਤਾ ਨਾਲ ਜਿਹੜਾ ਆਪਾਂ ਜੇਲ੍ਹ ਵੱਲ ਨੂੰ ਕੂਚ ਕਰਨਾ। ਬੋਲੇ ਸੋ ਨਿਹਾਲ। ਦੇਗ ਤੇਗ।
ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਜੂਲ ਤੇ ਨਿਸ਼ਾਨ ਰਹੇ, ਜੂਲ ਤੇ ਨਿਸ਼ਾਨ ਰਹੇ, ਜੂਲ ਤੇ ਨਿਸ਼ਾਨ ਰਹੇ। ਧਰਮੀ ਯੋਧਾ ਭਾਈ ਸੰਦੀਪ ਸਿੰਘ ਜਿੰਦਾਬਾਦ, ਧਰਮੀ ਯੋਧਾ ਭਾਈ ਸੰਦੀਪ ਸਿੰਘ ਜਿੰਦਾਬਾਦ, ਧਰਮੀ ਯੋਧਾ ਭਾਈ ਸੰਦੀਪ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈ ਸੰਦੀਪ ਸਿੰਘ ਧਰਮੀ ਯੋਧਾ ਜਿੰਦਾਬਾਦ,
ਆਜੋ ਭਾਈ, ਜਿੰਦਾਬਾਦ, ਜਿੰਦਾਬਾਦ।
ਸੰਦੀਪ ਸਿੰਘ ਭਾਈ ਧਰਮੀ ਯੋਧਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਗੱਲ ਇਹ ਹੈ ਵੀ ਇਹਨਾਂ ਮਨੁੱਖੀ ਅਧਿਕਾਰਾਂ ਨੂੰ ਬਹੁਤ ਵੱਡਾ ਘਾਣ ਹੈ ਇਸ ਸਰਕਾਰ 'ਚ। ਇਹਨਾਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਜ਼ਿੰਮੇਵਾਰੀ ਇਹਨਾਂ ਦੀ ਹੈਗੀ ਆ। ਦੋ ਧਿਰਾਂ ਦਾ ਅੰਦਰ ਝਗੜਾ ਹੋ ਗਿਆ, ਕੁਝ ਵੀ ਹੋ ਗਿਆ, ਪਹਿਲੀ ਗੱਲ ਤਾਂ ਉਹ ਦੋਨੋਂ ਵਿਪਰੀਤ ਬੁੱਧੀ ਦੇ, ਵਿਪਰੀਤ ਸੋਚ ਦੇ ਮਾਲਕ, ਉਹਨਾਂ ਨੂੰ ਇੱਕ ਬੈਰਕ 'ਚ ਇਕੱਠੇ ਕਰਨਾ ਚਾਹੀਦਾ ਸੀ। ਫਿਰ ਉਹਨੂੰ ਪ੍ਰਵੋਕ ਕੀਤਾ, ਉਹਨੇ ਹਮਲਾ ਕੀਤਾ, ਉਹ ਤਿੰਨਾਂ ਦਾ ਤਾਂ ਇਲਾਜ ਹੋ ਗਿਆ, ਇਹਦਾ ਨਾ ਇਲਾਜ ਕਰਾਇਆ, ਨਾ ਪਰਿਵਾਰ ਨੂੰ ਮਿਲਣ ਦਿੱਤਾ।
ਪਟਿਆਲਾ ਮੁਰਦਾਬਾਦ।
ਦੇਖੋ, ਕਾਰਨ ਇਹੀ ਹੈ, ਬਹੁਤ ਗਲਤ ਗੱਲ ਹੈ। ਥਾਣਿਆਂ 'ਚ ਤਾਂ ਸੁਣਿਆ ਸੀ, ਜੇਲ੍ਹਾਂ 'ਚ ਤਾਂ ਕਦੇ ਹੁੰਦਾ ਹੀ ਨਹੀਂ ਸੀ। ਤੇ ਬਕਾਇਦਾ ਮਿਲਣ ਦਿੰਦੇ ਪਰਿਵਾਰ ਨੂੰ, ਤੇ ਜੇ ਉਹਦੇ ਕੋਈ ਸੱਟ ਲੱਗੀ ਇਲਾਜ ਕਰਦੇ। ਤੇ ਉਹ ਚੋਰਾਂ ਵਾਂਗੂ ਰਾਤ ਉਹਨੂੰ ਉੱਥੇ ਕਿਤੇ ਹੋਰ ਸ਼ਿਫਟ ਕਰਤਾ, ਪਤਾ ਨਹੀਂ ਇਹਨੇ ਕਰਤਾ। ਅਸੀਂ ਤਾਂ ਵੀ ਕਹਿੰਦੇ ਵੀ ਹੈਗਾ ਵੀ ਕਿ ਨਹੀਂ ਹੈਗਾ।
ਭਾਈ ਸੰਦੀਪ ਸਿੰਘ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧਰਮੀ ਯੋਧਾ
ਦੇਖੋ, ਇਹ ਤਾਂ ਹੁਣ ਗੁਰੂ ਜਾਣਦਾ ਜਾਂ ਪ੍ਰਸ਼ਾਸਨ ਜਾਣਦਾ, ਸੰਤ ਅੰਤਰਜਾਮ ਤਾਂ ਨਹੀਂ, ਪਰ ਇਹ ਜਿਹੜਾ ਵੀ ਜੋ ਵੀ ਇਹ ਵਰਤਾਰਾ ਵਾਪਰ ਰਿਹਾ, ਬਹੁਤ ਗਲਤ ਹੈ। ਇਹਦੇ ਨਾਲ ਹੋਰ ਭੜਕਾਹਟ ਹੋਏਗੀ ਲੋਕਾਂ 'ਚ, ਸੰਗਤ 'ਚ, ਕੱਲ੍ਹ ਨੂੰ ਕੋਈ ਵੱਡੇ ਸੰਘਰਸ਼ ਵੀ ਹੋ ਸਕਦੇ ਨੇ। ਸੋ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਵੱਲ ਪੂਰਾ ਸੋਚ ਕੇ ਧਿਆਨ ਦੇਣਾ ਚਾਹੀਦਾ। ਇਸ ਵੱਲ, ਇਸ ਮਸਲੇ ਨੂੰ ਕੋਈ ਲਾਈਟਲੀ ਨਹੀਂ ਲੈਣਾ ਚਾਹੀਦਾ।
ਪੰਥ ਕੀ, ਪੰਥ ਕੀ
ਇਹ ਸੰਗਤ ਦਾ ਹੁਕਮ ਹੈ, ਜੇਲ੍ਹ ਤੱਕ ਜਾਵਾਂਗੇ, ਜੇਲ੍ਹ ਤੱਕ ਉੱਥੇ ਜਾ ਕੇ ਉੱਥੇ ਬੈਠਾਂਗੇ। ਜੇ ਕੋਈ ਉੱਥੇ ਸਾਡੇ ਨਾਲ ਆ ਕੇ ਗੱਲ ਕਰੇਗਾ ਪ੍ਰਸ਼ਾਸਨ ਚੋਂ, ਤਾਂ ਅਸੀਂ ਤਾਂ ਆਪ ਚਾਹੁੰਦੇ ਹਾਂ ਗੱਲਬਾਤ ਨਾਲ ਹੋ ਜਾਏ, ਕਿਉਂਕਿ ਪਰਸੋਂ ਦੀ ਕਾਲ ਦਿੱਤੀ ਹੋਈ ਸੀ, ਪਰ ਪ੍ਰਸ਼ਾਸਨ ਦੇ ਕਿਸੇ ਵੀ ਇੱਕ ਚੌਕੀਦਾਰ ਨੇ ਵੀ ਸਾਡੇ ਤੱਕ ਆ ਕੇ ਜਾਂ ਕਿਸੇ ਜ਼ਿੰਮੇਵਾਰ ਤੱਕ ਆ ਕੇ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਜੇ ਹੁਣ ਕੋਈ ਗੱਲ ਕਰੇਗਾ ਤਾਂ ਗੱਲ ਤਾਂ ਤੁਰੇਗੀ, ਜੇ ਨਾ ਹੋਇਆ ਤਾਂ ਫਿਰ ਵੱਡੀ ਕਾਲ ਦੇਵਾਂਗੇ ਸਾਰੀ ਜਥੇਬੰਦੀਆਂ ਨੂੰ।
ਕਾਨੂੰਨੀ ਤੌਰ ਤੇ ਵੀ ਆਪਣੀ ਕਾਰਵਾਈ ਜਿਹੜੀ ਕੀਤੀ ਜਾ ਰਹੀ।
ਕਾਨੂੰਨੀ ਤੌਰ ਤੇ ਵੀ ਹਾਂ, ਘੁੰਮਣ ਬ੍ਰਦਰ ਜਿਹੜੇ ਵਕੀਲ ਨੇ ਉਹ ਵੀ ਕਰ ਰਹੇ ਨੇ, ਪਰ ਕਾਨੂੰਨ ਨੂੰ ਵੀ ਛਿੱਕੇ ਟੰਗਿਆ ਜਾ ਰਿਹਾ। ਨਾ ਕਾਨੂੰਨ ਹੈ ਅੱਜ ਇੱਥੇ, ਨਾ ਕੁਝ ਹੋਰ ਹੈ। ਕਾਨੂੰਨ ਅਲੱਗ ਹੈ, ਭਾਈ ਸੰਦੀਪ ਸਿੰਘ ਵਾਸਤੇ ਅਲੱਗ ਹੈ ਤੇ ਦੂਜੇ ਉਹ ਤਿੰਨ ਜਣਿਆਂ ਵਾਸਤੇ ਅਲੱਗ ਹੈ।
ਇਸ ਬਾਰੇ ਕੀ ਕਹਿਣਾ ਹੈ ਕਿ ਜਦੋਂ ਜਿਹੜਾ ਸੂਬਾ ਸਿੰਘ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ, ਪਰ ਅੱਜ ਜਿੱਥੇ ਟ੍ਰੀਟਮੈਂਟ ਚੱਲ ਰਿਹਾ ਸੀ, ਪਰਿਵਾਰ ਵੱਲੋਂ
ਜੂਲ ਤੇ ਨਿਸ਼ਾਨ ਰਹੇ।
ਇਹ ਇਕੱਲੇ ਸੂਬੇ ਦੀ ਨਹੀਂ, ਇਹ ਜਿਹੜੇ ਲੋਕਾਂ ਨੇ ਸਿੱਖਾਂ ਦਾ ਖੂਨ ਪੀਤਾ, ਉਹਨਾਂ 'ਚ ਚਾਹੇ ਕੇਪੀਐਸ ਗਿੱਲ ਹੋਇਆ, ਕੇਐਸ ਬਰਾੜ ਹੋਇਆ, ਉਹਨਾਂ ਦਾ ਅਖੀਰ ਮਾੜਾ ਹੋਇਆ। ਇਹ ਹੈ ਜਿਨ੍ਹਾਂ ਨੇ ਨਜਾਇਜ਼ ਕੀਤੀਆਂ, ਮਾਵਾਂ ਦੇ ਪੁੱਤ ਮਾਰੇ ਨੇ, ਉਹਨਾਂ ਦਾ ਅਖੀਰ ਮਾੜਾ ਹੋਇਆ। ਇਹ ਇੱਕ ਉਦਾਹਰਨ ਨਹੀਂ ਹੈਗੀ, ਬਹੁਤ ਹੈ।
ਸੰਦੀਪ ਸਿੰਘ ਧਰਮੀ ਯੋਧਾ ਜਿੰਦਾਬਾਦ।
ਕਹਿੰਦੇ ਕਿ ਉਹਨਾਂ ਦਾ ਕਹਿਣਾ ਸੀ ਕਿ
ਬੰਦੀ ਸਿੰਘ ਰਿਹਾ ਕਰੋ,
ਹਾਂ ਕਰੋ। ਉਹ ਤਾਂ ਹੈ, ਉਹਨਾਂ ਨੇ ਬਾਹਰ ਨਿਕਲਣਾ ਹੁੰਦਾ ਤੇ ਇਹ ਉਹੀ ਜਿਹੀ ਉਹਨਾਂ ਦੀ ਸੋਚ ਸੀ, ਉਹ ਕੀਤਾ ਹੋਣਾ ਲਾਜ਼ਮੀ। ਪਰ ਇਸ 'ਚ ਪ੍ਰਸ਼ਾਸਨ ਦੀ, ਜੇਲ੍ਹ ਪ੍ਰਸ਼ਾਸਨ ਦੀ ਬਹੁਤ ਜ਼ਿਆਦਾ ਨਲਾਇਕੀ ਹੈ ਇਹ ਵੱਡੀ।
ਤੇ ਕੱਲ ਉਹਨਾਂ ਤੇ ਕੋਈ ਕਾਰਵਾਈ ਵੀ ਹੋ ਸਕਦੀ ਕਿ ਸੰਦੀਪ ਸਿੰਘ ਬਾਰੇ ਕੁਛ
ਜੇਲ੍ਹ ਪ੍ਰਸ਼ਾਸਨ ਪਟਿਆਲਾ ਮੁਰਦਾਬਾਦ।
ਨਹੀਂ, ਅਸੀਂ ਕ੍ਰਾਸ ਪਰਚੇ ਦੀ ਮੰਗ ਕਰਾਂਗੇ। ਜੇ ਪਰਚਾ ਉਹਨਾਂ ਤੇ ਹੋਇਆ ਤਾਂ ਦੂਜੇ ਪਾਸੇ ਵੀ ਹੋਣਾ ਚਾਹੀਦਾ। ਜੇ ਸੰਦੀਪ ਸਿੰਘ ਤੇ ਪਰਚਾ ਹੋਇਆ ਤਾਂ ਕ੍ਰਾਸ ਪਰਚਾ ਉਹਨਾਂ ਤੇ ਵੀ ਹੋਣਾ ਚਾਹੀਦਾ। ਪਰ ਇੱਥੇ ਇੱਥੇ ਦੇਖੋ ਕਾਨੂੰਨ ਕਿੰਨਾ ਮਤਲਬ ਇੱਕ ਉਹ ਵਿਤਕਰਾ ਕੀਤਾ ਜਾ ਰਿਹਾ। ਭਾਈ ਸੰਦੀਪ ਸਿੰਘ ਦਾ ਨਾ ਕਿਸੇ ਨੂੰ ਮਿਲਣ ਦਿੱਤਾ ਜਾ ਰਿਹਾ, ਨਾ ਉਹਦਾ ਕੋਈ ਇਲਾਜ ਹੋ ਰਿਹਾ, ਤੇ ਉਹਨਾਂ ਦਾ ਇਲਾਜ ਵੀ ਹੋ ਰਿਹਾ, ਉਹ ਠੀਕ ਹੈ, ਉਹਦੇ ਕੀਤੇ ਕਰਮਾਂ ਮੁਤਾਬਕ ਆਪਣਾ ਦਾ ਪਰਿਵਾਰ ਉਹਨਾਂ ਨੂੰ ਨਹੀਂ ਅਪਣਾ ਰਿਹਾ, ਪਰ ਉਹਨਾਂ ਨੂੰ ਮਿਲਣ ਤਾਂ ਦਿੱਤਾ ਜਾ ਰਿਹਾ ਨਾ।
ਕਿਸੇ ਨੂੰ ਪਤਾ ਨਹੀਂ ਕਿ ਸੰਦੀਪ ਸਿੰਘ ਦੀ ਕੀ ਹਾਲਤ ਹੈ, ਕਿਸ ਕੰਡੀਸ਼ਨ ਦੇ ਵਿੱਚ ਸੰਦੀਪ ਸਿੰਘ ਹੈ।
ਬਿਲਕੁਲ ਕਿਸੇ ਨੂੰ ਹਲੇ ਪਤਾ ਨਹੀਂ, ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਹੈਗਾ ਵੀ ਕਿ ਨਹੀਂ ਹੈਗਾ, ਸਾਡਾ ਸਿੰਘ ਹੈਗਾ ਵੀ ਹੈ। ਸਾਨੂੰ ਤਾਂ ਅਸੀਂ ਤਾਂ ਇਹੀ ਚਾਹੁੰਦੇ ਸੀ ਵੀ ਪਰਿਵਾਰ ਨੂੰ ਮਿਲਾ ਦਿੱਤਾ ਜਾਵੇ, ਉਹਦਾ ਇਲਾਜ ਕਰਾ ਦਿੱਤਾ ਜਾਵੇ, ਪਰ ਹੱਦ ਇਸ ਗੱਲ ਦੀ ਹੈ ਵੀ ਮਿਲਣ ਵੀ ਦਿੱਤਾ ਜਾ ਰਿਹਾ।
ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਵੱਡਾ ਇਕੱਠ ਹੱਥਾਂ
ਤੇਗ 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 ਤੇਗ। ਪੰਥ ਕੀ, ਪੰਥ ਕੀ, ਪੰਥ ਕੀ, ਪੰਥ ਕੀ, ਪੰਥ ਕੀ। ਰਾਜ ਕਰੇਗਾ, ਰਾਜ ਕਰੇਗਾ। ਧਰਮੀ ਯੋਧਾ ਭਾਈ ਸੰਦੀਪ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਂ ਅੱਗੇ ਜਾਣਾ।
ਮੁਰਦਾਬਾਦ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ।
ਮਿਲਣ ਦਿੱਤਾ ਜਾਵੇ।
ਜੇਲ੍ਹ ਪ੍ਰਸ਼ਾਸਨ ਮੁਰਦਾਬਾਦ।
ਮਿਲਣ ਨਹੀਂ ਦਿੱਤਾ ਜਾ ਰਿਹਾ।
ਜੇਲ੍ਹ ਪ੍ਰਸ਼ਾਸਨ ਮੁਰਦਾਬਾਦ। ਭਾਈ ਸੰਦੀਪ ਸਿੰਘ ਧਰਮੀ ਯੋਧਾ ਜਿੰਦਾਬਾਦ। ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਜੂਲ ਤੇ ਨਿਸ਼ਾਨ ਰਹੇ, ਜੂਲ ਤੇ ਨਿਸ਼ਾਨ ਰਹੇ। ਤੇਗ ਤੇਗ।
ਫਤਿਹ। ਪੰਥ ਕੀ ਜੀਤ, ਪੰਥ ਕੀ ਜੀਤ, ਰਾਜ ਕਰੇਗਾ ਬੋਲੇ ਸੋ ਨਿਹਾਲ। ਸਿੱਖ ਨੌਜਵਾਨਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖ ਨੌਜਵਾਨਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਸੰਦੀਪ ਸਿੰਘ ਜੋੜਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਦੀਪ ਸਿੰਘ ਜੋੜਾ ਜਿੰਦਾਬਾਦ।
ਕੀ ਕਰਾਂਗੇ ਬਾਈਟ?
ਜੇਲ੍ਹ ਔਰ ਅੱਗੇ ਸ਼ੋਰਟ ਕਰਦੇ ਨੇ ਯਾਰ।
ਜਾਂ ਮੈਨੂੰ ਫੜਾ ਦੇ।
ਯਾਰ ਕੀ ਜੇਲ੍ਹ ਪ੍ਰਸ਼ਾਸਨ ਮੁਰਦਾਬਾਦ।
ਸ਼ਾਰਟ ਕਰ ਲੈ, ਤੂੰ ਮੈਨੂੰ ਫੜਾ ਦੇ ਫੋਨ।
ਸਿੱਖ ਨੌਜਵਾਨਾਂ ਦੇ ਕਾਤਲ ਮੁਰਦਾਬਾਦ,
ਤੇ ਸ਼ਾਰਟ ਕਰ ਲੈ, ਮੈਨੂੰ ਫੜਾ ਦੇ।
ਸਿੱਖ ਨੌਜਵਾਨਾਂ ਦੇ ਕਾਤਲ ਮੁਰਦਾਬਾਦ।
ਭੱਜ ਅੱਗੇ।
ਸੰਦੀਪ ਪਿੱਛੇ ਕੀ ਦਿਖਾਉਣਾ?
ਚੱਲ ਅੱਗੇ ਫਿਰ, ਭੱਜ ਭੱਜ ਅੱਗੇ।
ਭਾਈ ਸੰਦੀਪ ਸਿੰਘ ਜੋੜਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੰਦੀ ਸਿੰਘ ਰਿਹਾ ਕਰੇ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੇ, ਰਿਹਾ ਕਰੋ, ਰਿਹਾ ਕਰੋ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੌਜਵਾਨਾਂ ਦੇ ਕਾਤਲ
ਤੇ ਸ਼ਾਰਟ ਕਰ ਲਓ ਕਹੀਂ ਤੇ ਮੈਂ ਮੁਰਦਾਬਾਦ। ਦੇਖ ਸਕਦੇ ਹੋ, ਖਾਸ ਤੌਰ ਤੇ ਤੁਹਾਨੂੰ ਦਿਖਾ ਰਹੇ ਹਾਂ ਵੀ ਸੰਦੀਪ ਸਿੰਘ ਨੂੰ ਜਿੱਥੇ ਮਿਲਣ ਨਹੀਂ ਦਿੱਤਾ ਜਾ ਰਿਹਾ, ਉੱਥੇ ਹੀ ਮਾਰਚ ਜਿਹੜਾ ਉਹ ਜੇਲ੍ਹ ਤੱਕ ਲਿਜਾਇਆ ਜਾਏਗਾ।
ਭਾਈ ਸੰਦੀਪ ਭਾਈ ਸੰਦੀਪ ਸਿੰਘ ਜੋੜਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ।
ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੰਦੀਪ ਸਿੰਘ ਸੰਨੀ ਦੇ ਹੱਕ ਦੇ ਵਿੱਚ ਰੋਸ ਮਾਰਚ ਜੋ ਕਿ ਜੇਲ੍ਹ ਤੱਕ ਜਾਏਗਾ।
ਜੇਲ੍ਹ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਲ੍ਹ ਪ੍ਰਸ਼ਾਸਨ।
ਅੱਜ ਦੀ ਕਾਲ ਦਿੱਤੀ ਹੋਈ ਸੀ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ? ਉਸ ਤੋਂ ਪਹਿਲਾਂ ਕੋਈ ਪ੍ਰਸ਼ਾਸਨ ਨੇ ਆਪਣਾ ਕੋਈ ਅ, ਕੋਈ ਗੱਲਬਾਤ ਰੱਖੀ ਹੈ ਕੋਈ?
ਸਿੱਖਾਂ ਨਾਲ ਬਹੁਤ ਧੱਕਾ ਹੋ ਰਿਹਾ ਹੈ। ਸਾਡਾ ਜਜ਼ਬਾਤਾਂ ਦਾ ਪ੍ਰਤੀਕ ਕੌਮੀ ਯੋਧਾ ਭਾਈ ਸੰਦੀਪ ਸਿੰਘ, ਜਿਨ੍ਹਾਂ ਪਰ ਤਸ਼ੱਦਦ ਢਾਇਆ ਗਿਆ, ਨਾ ਮੁਲਾਕਾਤ ਕੀਤੀ ਜਾ ਰਹੀ ਹੈ, ਉਹਦੇ ਘਰ ਨੇ ਵਾਂਝਾ ਰੱਖਿਆ ਜਾ ਰਿਹਾ ਹੈ, ਨਾ ਡਾਕਟਰੀ ਸਹਾਇਤਾ ਦਿੱਤੀ ਜਾ ਰਹੀ ਹੈ,
ਜੀ।
ਸਿੱਖ ਕਾਤਲ ਮੁਰਦਾਬਾਦ।
ਨਾ ਇਹ ਪਤਾ ਵੀ ਕਿੱਥੇ ਨੇ ਉਹ। ਉਹਦਾ ਜਿਹੜਾ ਧੱਕਾ ਹੋ ਰਿਹਾ, ਉਹਦਾ ਵਿਰੋਧ ਕਰਨ ਲਈ ਔਰ ਪ੍ਰਸ਼ਾਸਨ ਦਾ ਅਸੀਂ ਪਿੱਟ ਸਿਆਪਾ ਕਰਨ ਲਈ ਪਟਿਆਲਾ ਜੇਲ੍ਹ ਮੂਹਰੇ ਜਾ ਰਹੇ ਹਾਂ।
ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ? ਇਹ ਵੀ ਸੁਣਨ ਚ ਆਇਆ ਕਿ ਉਹਨਾਂ ਨੂੰ ਜੇਲ੍ਹ ਤੋਂ
ਪਤਾ ਨਹੀਂ ਕਿੱਥੇ ਨੇ, ਕੋਈ ਪਤਾ ਨਹੀਂ ਕਰਿਆ ਨਹੀਂ। ਜਿੰਨਾ ਚਿਰ ਅਸੀਂ ਉਹਨਾਂ ਨੂੰ ਕੋਈ ਪਰਿਵਾਰ ਦਾ ਮੈਂਬਰ ਮਿਲ ਕੇ ਤਸੱਲੀ ਨਹੀਂ ਕਰਦਾ, ਸਰਕਾਰ ਨੇ, ਪ੍ਰਸ਼ਾਸਨ ਨੇ ਗਾਇਬ ਕੀਤਾ ਭਾਈ ਸੰਦੀਪ ਸਿੰਘ ਨੂੰ, ਕੁਛ ਨਹੀਂ ਪਤਾ ਕਿੱਥੇ ਹੈ, ਅੰਦਰ ਹੈ ਜਾਂ ਕਿੱਥੇ ਭੇਜਤਾ ਉਹ।
ਐਸਾ ਕਿਉਂ ਕੀਤਾ ਜਾ ਰਿਹਾ? ਕੀ ਲੱਗਦਾ?
ਇਹ ਸਿੱਖਾਂ ਨੂੰ ਅਹਿਸਾਸ ਕਰਾ ਰਹੇ ਨੇ ਵੀ ਤੁਸੀਂ ਦੂਜੇ ਨੰਬਰ ਦੇ ਸ਼ਹਿਰੀ ਹੋ, ਹੋਰਾਂ ਲਈ ਕਾਨੂੰਨ ਹੈ, ਸਾਡੇ ਲਈ ਕੋਈ ਕਾਨੂੰਨ ਨਹੀਂ।
ਦੂਜਿਆਂ ਨੂੰ ਤਾਂ ਮੈਡੀਕਲ ਦਿੱਤਾ ਜਾ ਰਿਹਾ ਹੈ, ਉਹਨਾਂ ਨੂੰ ਕਿਉਂ ਨਹੀਂ
ਮਨੁੱਖੀ ਅਧਿਕਾਰਾਂ ਦੀ ਦਹਾਈ ਪਾਉਂਦਾ ਹੈ, ਉਹਦੇ ਮਨੁੱਖੀ ਅਧਿਕਾਰਾਂ ਦਾ ਹੱਲ ਕਰੋ, ਡਾਕਟਰ ਇਲਾਜ ਕਰਾਓ, ਉਹਦਾ ਡਾਕਟਰੀ ਮੁਆਇਨਾ ਕਰਾਓ, ਪਰਿਵਾਰ ਨਾਲ ਮੁਲਾਕਾਤ ਕਰਾਓ। ਤੁਸੀਂ ਧੱਕਾ ਕਰਦੇ ਹੋ। ਇੱਕ ਪਾਸੇ ਨੌਜਵਾਨ ਬੱਤੀ ਬੱਤੀ ਸਾਲ ਤੋਂ ਜੇਲ੍ਹਾਂ ਵਿੱਚ ਬੰਦ ਨੇ, ਕੋਈ ਸੁਣਵਾਈ ਨਹੀਂ।
ਜੇਲ੍ਹ ਪ੍ਰਸ਼ਾਸਨ
ਇੱਕ ਪਾਸੇ ਮੁਜਰਮ ਨੇ ਜਿਹੜੇ ਬੱਤੀ ਸਾਲਾਂ ਦੇ ਬਾਹਰ ਫਿਰ ਰਹੇ ਨੇ, ਤੇ ਜੇ ਬੱਤੀ ਸਾਲਾਂ ਇਨਸਾਫ ਦੀ ਕੋਈ ਕਿਰਨ ਜਾਗਦੀ ਹੈ ਤਾਂ ਫੇਰ ਉਹਨਾਂ ਨੂੰ ਮੈਡੀਕਲ ਦੇ ਬਹਾਨੇ ਬਾਹਰ
ਸਿੱਖ ਨੌਜਵਾਨਾਂ ਦੇ ਕਾਤਲ ਮੁਰਦਾਬਾਦ।
ਜਿਨ੍ਹਾਂ ਨੇ ਬੱਤੀ ਸਾਲ ਸਫ਼ਰ ਕਰਕੇ ਉਹਨਾਂ ਨੂੰ ਸਜ਼ਾ ਦਿੱਤੀ।
ਇਹੀ ਤਾਂ ਸਾਡੀ ਤਰਾਸਦੀ ਹੈ ਸਿੱਖਾਂ ਦੀ ਕਿ ਸਾਡੇ ਵਾਸਤੇ ਕਾਨੂੰਨ ਹੋਰ ਨੇ ਤੇ ਮੁਜਰਮਾਂ ਵਾਸਤੇ ਕਾਨੂੰਨ ਹੋਰ।
ਪ੍ਰਸ਼ਾਸਨ ਮੁਰਦਾਬਾਦ।
ਸੋ ਸੰਗਤ ਜੀ, ਅਹ,
ਭਾਈ ਸੰਦੀਪ ਸਿੰਘ ਜੋੜਾ ਜਿੰਦਾਬਾਦ।
ਜਿੱਥੇ ਤੁਸੀਂ ਰੋਸ ਮਾਰਚ ਚੱਲ
ਭਾਈ ਸੰਦੀਪ ਸਿੰਘ ਜੋੜਾ ਜਿੰਦਾਬਾਦ।
ਗੁਜ਼ਾਰਾ ਕਰਕੇ ਆਵਾਂਗੇ।
ਸੋ ਸੰਗਤ ਦਾ ਵੱਡਾ ਇਕੱਠ ਤੁਸੀਂ ਦੇਖ ਸਕਦੇ ਹੋ। ਖਾਸ ਤੌਰ ਤੇ ਮਾਤਾਵਾਂ ਵੀ ਇਸ
ਸੰਦੀਪ ਸਿੰਘ ਰਿਹਾ ਕਰੋ, ਰਾਜ ਕਰੇਗਾ, ਰਾਜ ਕਰੇਗਾ। ਪੰਥ ਕੀ, ਪੰਥ ਕੀ। ਝੂਲ ਤੇ ਨਿਸ਼ਾਨ ਰਹੇ, ਝੂਲ ਤੇ ਨਿਸ਼ਾਨ ਰਹੇ।
ਸੰਤ ਮਹਾਰਾਜ ਕੇ।
ਬੰਦੀ ਸਿੰਘ ਰਿਹਾ ਕਰੇ। ਭਾਈ ਸੰਦੀਪ ਸਿੰਘ ਯੋਧਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜੇਲ੍ਹ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜੇਲ੍ਹ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜੇਲ੍ਹ ਪ੍ਰਸ਼ਾਸਨ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ।
ਪਿਛਲੇ ਪੰਜ ਦਿਨ ਹੋ ਚੁੱਕੇ ਨੇ ਇਸ ਘਟਨਾ ਨੂੰ ਕਿ
ਪੰਜਾਬ ਸਰਕਾਰ ਮੁਰਦਾਬਾਦ।
ਸੰਦੀਪ ਸਿੰਘ ਦਾ ਮੈਡੀਕਲ ਕਰਵਾਇਆ ਗਿਆ ਹੈ।
ਧੱਕਾਸ਼ਾਹੀ ਮੁਰਦਾਬਾਦ।
ਹਾਰ ਕੇ ਸੰਗਤ ਵੱਲੋਂ ਰੋਸ ਮਾਰਚ ਕਰਨਾ ਪੈ ਰਿਹਾ
ਗੁੰਡਾਗਰਦੀ ਮੁਰਦਾਬਾਦ। ਬੇਇਨਸਾਫੀ ਮੁਰਦਾਬਾਦ।
ਨਹੀਂ ਹੈ।
ਭਾਈ ਸੰਦੀਪ ਸਿੰਘ ਜੋਧਾ ਜਿੰਦਾਬਾਦ।
ਭਾਈ ਸੰਦੀਪ ਸਿੰਘ ਜੋਰਾ ਜਿੰਦਾਬਾਦ।
ਮੁਤਾਬਕ ਇਨਫੋਰਮੇਸ਼ਨ ਹੈ,
ਜੇਲ੍ਹ ਪ੍ਰਸ਼ਾਸਨ ਮੁਰਦਾਬਾਦ।
ਹੁਣ ਕਿਸ ਹਾਲਤ ਵਿੱਚ ਸੰਗਤ ਦਾ ਇਹ ਕਹਿ ਰਹੀ ਹੈ ਵੀ ਇਹ ਸੰਦੀਪ ਸਿੰਘ ਹੈ ਹੀ ਨਹੀਂ।
ਜੇਲ੍ਹ ਪ੍ਰਸ਼ਾਸਨ ਮੁਰਦਾਬਾਦ। ਬੰਦੀ ਸਿੰਘ ਰਿਹਾ ਕਰੇ।
ਖਤਮ ਕਰ ਦਿੱਤਾ ਗਿਆ ਵੀ ਸੰਦੀਪ ਸਿੰਘ ਨੂੰ ਖਤਮ ਕਰ ਦਿੱਤਾ ਗਿਆ, ਜੋ ਇਹ ਸੰਗਤ ਦਾ ਰੋਸ ਸੰਗਤ ਕਹਿ ਰਹੀ ਹੈ ਸੋ ਇਸ ਕਰਕੇ ਮੇਰੇ ਹਿਸਾਬ ਨਾਲ
ਜੀ।
ਸਰਕਾਰ
ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਮਤਲਬ ਏਡੀ ਗੱਲ ਨੂੰ ਐਡਾ ਨਹੀਂ ਬਣਾਉਣਾ ਚਾਹੀਦਾ। ਪਹਿਲੀ ਗੱਲ ਤਾਂ ਜੇ ਉਹਦੇ ਨਾਲ ਕੁੱਟਮਾਰ ਹੋਈ ਹੈ, ਜੋ ਵੀ ਹੈ, ਤੁਸੀਂ ਉਹਦਾ ਇਲਾਜ ਤਾਂ ਕਰਾਓ ਘੱਟੋ ਘੱਟ।
ਨੌਜਵਾਨਾਂ
ਠੀਕ ਹੈ, ਜੇਲ੍ਹ ਦੇ ਵਿੱਚ ਕੀ ਹੋਇਆ ਅੱਜ ਤੱਕ ਕਿਸੇ ਨੂੰ ਨਹੀਂ ਪਤਾ। ਉਹ ਬੰਦਿਆਂ ਤੇ ਹਮਲਾ ਹੋਇਆ ਜਾਂ ਉਹਨਾਂ ਨੇ ਸੰਦੀਪ ਸਿੰਘ ਤੇ ਹਮਲਾ ਕੀਤਾ, ਉਹਨੇ ਆਪਣੇ ਬਚਾਅ ਦੇ ਵਿੱਚ ਉਹਨਾਂ ਦੇ ਉੱਪਰ ਹਮਲਾ, ਜੋ ਵੀ ਹੈਗਾ।
ਦੇਖੋ, ਚਾਰ ਬੰਦੇ ਇੱਕ ਦੇ ਇੱਕ ਬੰਦੇ ਤੇ ਕਿਵੇਂ?
ਮੈਂ ਉਹੀ ਕਹਿ ਰਿਹਾ, ਉਹ ਜਾਂਚ ਦਾ ਵਿਸ਼ਾ ਹੈ।
ਜਾਂਚ ਦਾ ਵਿਸ਼ਾ।
ਪਰ ਸੰਦੀਪ ਸਿੰਘ ਉੱਪਰ ਜੋ ਸੁਣਨ ਚ ਆ ਰਿਹਾ ਵੀ ਜੇਲ੍ਹ ਪ੍ਰਸ਼ਾਸਨ ਨੇ ਤਸ਼ੱਦਦ ਬਹੁਤ ਕੀਤਾ,
ਆਗੂਆਂ ਨੂੰ ਬੇਨਤੀ ਆ ਵੀ ਥੋੜਾ ਜਿਹਾ ਸਲੋ, ਬਹੁਤ ਪਿੱਛੇ ਸਾਡੇ ਥੋੜੀ ਸਲੋ ਆ,
ਭਾਈ ਸੰਦੀਪ ਸਿੰਘ ਨੂੰ ਜਿਹੜਾ ਉਹ ਜੇ- ਜਿਹੜੇ ਇਲਾਜ ਜਿਹੜਾ ਉਹਨੂੰ ਰੱਖਿਆ ਜਾਵੇ। ਤੇ ਬਾਕੀ ਮੈਂ ਹੈਰਾਨ ਆ ਵੀ ਜਿਸ ਬੰਦੇ ਦੀ ਗੱਲ ਕਰ ਰਿਹਾ ਉਹ ਸੂਬਾ, ਤੇ ਸੂਬਾ ਸਿੰਘ ਨੂੰ ਇੰਨਾ ਮਾੜਾ ਬੰਦਾ ਨਹੀਂ ਨਹੀਂ ਨਹੀਂ, ਆਹ ਸ਼ਬਦ ਨਹੀਂ ਵਰਤਣਾ, ਇਹ ਸ਼ਬਦ ਉਹਦੇ ਵਾਸਤੇ ਬਣਦਾ ਹੀ ਨਹੀਂ।
ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ।
ਇਹ ਤਾਂ ਫਿਰ ਆਪਾਂ ਕਲਗੀਧਰ ਪਾਤਸ਼ਾਹ ਦੇ ਬਰਾਬਰ ਲਾ ਦਾਂਗੇ ਵੀ ਉਹਨਾਂ ਨੇ ਮਾਫੀ ਮੇਰੀ ਗੱਲ ਸਮਝਿਓ ਜੇ। ਉਹ ਸੂਬਾ ਉਹ ਜੋ ਲੋਕੀ ਇਸ ਥੋੜਾ ਸਮਝਣ ਇਸ ਗੱਲ ਨੂੰ, ਉਹ ਸੂਬਾ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਯੋਧਾ ਸੂਰਮਾ,
ਨੌਜਵਾਨਾਂ ਨੂੰ ਜਿਨ੍ਹਾਂ ਦੇ
ਐਡੀ ਭੈੜੀ ਉਹਦੀ ਇਸ ਸਮੇਂ ਹਾਲਤ ਆ, ਜਾਂ ਮੈਂ ਕਹਿੰਦਾ ਸ਼ਾਇਦ ਮਰ ਵੀ ਨਾ ਗਿਆ ਹੋਵੇ। ਉਹਦੇ ਪਰਿਵਾਰ ਨੇ ਇਲਾਜ ਕਰਾਉਣ ਤੋਂ ਮਨਾ ਕਰਤਾ, ਉਹਦੇ ਪਰਿਵਾਰ ਨੇ ਮਿਲਣ ਤੋਂ ਮਨਾ ਕਰਤਾ, ਉਹਦਾ ਪਰਿਵਾਰ ਕਹਿੰਦਾ ਸਾਨੂੰ ਕੋਈ ਲੈਣਾ ਦੇਣਾ ਨਹੀਂ।
ਜੀ।
ਹੁਣ ਤੁਸੀਂ ਹਿਸਾਬ ਲਾ ਲਓ ਕਿ ਕਿੰਨਾ ਘਟੀਆ ਬੰਦਾ ਹੈਗਾ ਜਿਹਦੇ ਆਪਣੇ ਬੱਚੇ ਕਹਿ ਰਿਹਾ ਸਾਡਾ ਪਿਓ ਹੀ ਨਹੀਂ ਹੈਗਾ। ਇਸ ਤੋਂ ਉੱਪਰ ਤਾਂ ਗੱਲ ਨਹੀਂ ਹੈਗੀ।
ਆ ਜਿਹੜੇ ਬੈਨਰ ਵਾਲੇ ਨੌਜਵਾਨ ਆ, ਇਹਨਾਂ ਤੋਂ ਨਾਲ ਨਾਲ ਪਿੱਛੇ ਪਿੱਛੇ ਰਹੀਏ ਤਾਂ ਕਿ ਜਿਹੜਾ ਬੈਨਰ ਆ ਉਹ ਮੀਡੀਆ ਨੂੰ, ਪ੍ਰਸ਼ਾਸਨ ਨੂੰ
ਬੈਕਗ੍ਰਾਉਂਡ ਦੇ ਉਸ ਸਮੇਂ ਦੀਆਂ ਸਰਕਾਰਾਂ ਨੇ ਉਸ ਸਮੇਂ ਜਿਹੜਾ ਡੀਜੀਪੀ ਜਿਹੜਾ ਲਾਇਆ ਉਹਦੀਆਂ ਸ- ਉਸ ਸਮੇਂ ਦੀਆਂ, ਤੇ ਜਦੋਂ ਆਪਾਂ ਮਾਝੇ ਪਾਸੇ ਆਪਾਂ ਜਾਈਏ ਤਾਂ ਲੋਕੀ ਸਾਰੇ, ਤੁਸੀਂ ਬਜ਼ੁਰਗ ਕਦੇ ਤੁਸੀਂ ਇੰਟਰਵਿਊ ਕਰਿਓ ਬਜ਼ੁਰਗਾਂ ਦੀਆਂ, ਉਹ ਤੁਹਾਨੂੰ ਇਹਦੀਆਂ ਕਰਤੂਤਾਂ ਸਾਰੇ ਦੱਸਣਗੇ।
ਡਰਦੇ ਰਹਿਣ।
ਚਲੋ ਅਸੀਂ ਛੋਟੇ ਹੋਵਾਂਗੇ, ਅਸੀਂ ਉਹਦਾ ਪ੍ਰਸ਼ਾਸਨ ਮੁਰਦਾਬਾਦ, ਉਹ ਸਾਰੇ ਇਹਦੀਆਂ ਕਰਤੂਤਾਂ ਦੱਸਣਗੇ।
ਜੇਲ੍ਹ ਮੁਰਦਾਬਾਦ।
ਜਿਹੜਾ ਇੰਨਾ ਮਾੜਾ ਬੰਦਾ ਉਹਦਾ ਪਰਿਵਾਰ ਨਹੀਂ ਸਾਂਭ ਰਿਹਾ, ਜਿਹਦਾ ਉਹਦਾ ਪਰਿਵਾਰ ਉਹਦੀ ਉਹਦੀ ਬੋਡੀ ਨਹੀਂ ਲੈ ਰਿਹਾ, ਤੇ ਪ੍ਰਸ਼ਾਸਨ ਪਤਾ ਨਹੀਂ ਕਿਉਂ ਕਿਹੜੀ ਉਹਦੇ ਨਾਲ ਐਡੀ ਗੂੜ੍ਹੀ ਸਾਂਝ ਨਿਭਾ ਰਿਹਾ।
ਭਾਈ ਸਾਹਿਬ ਜੀ, ਅਫਸੋਸ ਵੀ ਨਹੀਂ ਇਹਨਾਂ ਨੂੰ ਕਿ ਸਾਨੂੰ ਸਜ਼ਾ ਹੋ ਗਈ। ਜਿਸ ਬੁੱਢੇ ਬਾਰੇ ਆਪਾਂ ਬੈਠ ਕੇ ਖਾਣਾ ਹੁੰਦਾ, ਉਹ ਉਹਨਾਂ ਨੂੰ ਸਜ਼ਾ ਹੋਈ ਹੈ ਤੇ ਫਿਰ ਵੀ ਅਫਸੋਸ ਨਹੀਂ ਹੈ ਉਹਨਾਂ ਨੂੰ।
ਐਸਪੀ ਧਾਲੀਵਾਲ ਜਿੰਦਾਬਾਦ।
ਦੇਖੋ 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 ਦੇਖੋ, ਅਫਸੋਸ ਤਾਂ ਤਾਂ ਕਰਨ ਕਿਉਂਕਿ ਉਹਨਾਂ ਨੂੰ ਜੇਲ੍ਹ 'ਚ ਬੈਠਿਆਂ ਵੀ ਜਿਹੜੀਆਂ ਸਰਕਾਰਾਂ ਨੇ, ਜਿਹੜੀਆਂ ਸਿੱਖ ਵਿਰੋਧੀ ਜਿਹੜੀਆਂ ਜਿਹੜੇ ਚਿਹਰੇ ਨੇ, ਉਹਨਾਂ ਜੇਲ੍ਹ 'ਚ ਬੈਠਣ ਨਾਲ ਫੈਸਿਲਿਟੀਆਂ ਵਾਧੂ ਨੇ। ਜੇਲ੍ਹ 'ਚ ਹੁਣ ਇੰਦਰਜੀਤ ਹੈ, ਕਿੱਡਾ ਤਸਕਰ ਹੈ ਨਸ਼ੇ ਦਾ। ਉਹ ਜਿਹੜੇ ਨਸ਼ੇ ਦੇ ਤਸਕਰ ਨੇ, ਉਹਨਾਂ ਵਾਸਤੇ ਜਿਹੜੀ ਸਭ ਤੋਂ ਸੇਫ ਜਗ੍ਹਾ ਹੁੰਦੀ ਹੈ, ਸਭ ਤੋਂ ਸੇਫ ਜਗ੍ਹਾ ਹੁੰਦੀ ਹੈ ਨਸ਼ੇ ਦੀ।
ਸਭ ਤੋਂ ਸੇਫ ਜਗ੍ਹਾ ਹੁੰਦੀ ਜਿਹੜੀ ਨਸ਼ੇ ਦੇ ਤਸਕਰ ਵਾਸਤੇ, ਉਹ ਜੇਲ੍ਹ ਹੁੰਦੀ ਹੈ।
ਜੀ।
ਉਹ ਜੇਲ੍ਹ ਦੇ ਵਿੱਚ ਬੈਠ ਕੇ ਜਿਹੜਾ ਨਸ਼ਾ ਤਸਕਰ ਹੈ, ਬਹੁਤ ਵੱਡਾ ਵਪਾਰ ਨਸ਼ੇ ਦਾ ਜਿਹੜਾ ਕਰ ਸਕਦਾ, ਉਹ ਸੇਫ ਰਹਿੰਦਾ ਉੱਥੇ।
ਜੀ।
ਸੋ ਇਸ ਕਰਕੇ ਇੰਦਰਜੀਤ ਵੀ ਉਸੇ ਤਰ੍ਹਾਂ ਉਸੇ ਸਿਸਟਮ ਨਾਲ ਬੈਠੇ ਹੋਏ ਨੇ, ਅੰਦਰ ਬੈਠ ਕੇ ਵੀ ਇਹ ਕਾਰੋਬਾਰ ਚਲਾਉਂਦੇ ਪਏ ਨੇ।
ਫਿਰ ਇਹ ਸਜ਼ਾ ਵੀ ਇੱਕ ਸ਼ੋਸ਼ਾ ਹੀ ਹੈ।
ਸਾਰਾ ਸ਼ੋਸ਼ਾ ਹੀ ਹੈ ਜੀ, ਇੱਕ ਤਰ੍ਹਾਂ ਸ਼ੋਸ਼ਾ ਹੀ ਹੈ। ਬਿਆਸੀ ਬਿਆਸੀ ਸਾਲ, ਤਰਾਸੀ ਤਰਾਸੀ ਸਾਲ ਦੀਆਂ ਉਮਰਾਂ ਹੋ ਗਈਆਂ ਤੇ ਸਿੱਖਾਂ ਦੀਆਂ ਜੇ ਕਹਿ ਦਈਏ ਤਾਂ ਅੱਖਾਂ ਦੇ ਵਿੱਚ ਘੱਟਾ ਪਾਉਣ ਵਾਲਾ ਕੰਮ ਹੈ। ਘੱਟਾ ਪਾਤਾ ਵੀ ਹਾਂ ਜੀ, ਆ ਲਓ ਜੀ, ਸਜ਼ਾ ਕਰਤੀ ਜੀ। ਸੋ ਇਸ ਕਰਕੇ ਉਹ ਉਹ ਭੈਣ ਜੀ ਮੇਰੀ ਮੈਨੂੰ ਗੱਲ ਜਵਾਬ ਦਿਓ, ਉਹ ਇਨਸਾਫ ਕੀ ਕਰੇਗਾ ਜਿਹੜੇ ਪਰਿਵਾਰ ਇਹ ਇਨਸਾਫ ਦੀ ਲੜਾਈ ਲੜਦੇ ਲੜਦੇ ਜਹਾਨ ਚ ਰਹੇ ਨਹੀਂ।
ਬਿਲਕੁਲ।
ਮਤਲਬ ਉੱਨੀ ਸੌ ਚੁਰਾਸੀ ਤੋਂ ਲੈ ਕੇ ਬਾਨਵੇਂ, ਬਾਨਵੇਂ ਤੋਂ ਲੈ ਕੇ ਹੁਣ ਤੱਕ ਪੈਂਤੀ ਸੈਂਤੀ ਸਾਲ ਹੋ ਗਏ ਨੇ ਜਿਨ੍ਹਾਂ ਨੂੰ ਲੜਾਈ ਲੜਦੇ ਆ। ਪੈਂਤੀ ਸਾਲਾਂ 'ਚ ਕਿੰਨੇ ਚਿਹਰੇ ਹੋਣਗੇ ਜਿਹੜੇ ਸੰਸਾਰ 'ਚ ਰਹੇ ਨਹੀਂ, ਜਿਨ੍ਹਾਂ ਨੇ ਇਨਸਾਫ ਅੱਖੀਂ ਵੇਖਿਆ ਹੀ ਨਹੀਂ।
ਬਿਲਕੁਲ। ਦੇਖਿਆ ਹੀ
ਤੇ ਪੈਂਤੀ ਸਾਲਾਂ ਬਾਅਦ ਇਹਨਾਂ ਨੂੰ ਸਜ਼ਾ ਮਿਲਦੀ ਪਈ ਆ, ਇਹ ਇਨਸਾਫ ਨੂੰ ਕੀ ਕਰਾਂਗੇ?
ਬਿਲਕੁਲ, ਐਸੇ ਇਨਸਾਫ ਨੂੰ ਕੀ
ਇਸ ਇਨਸਾਫ ਨੂੰ ਕੀ ਕਰਾਂਗੇ ਅਸੀਂ? ਇਸ ਕਰਕੇ ਇਹ ਇਨਸਾਫ ਜੇ ਸੰਦੀਪ ਸਿੰਘ ਨੇ ਕੀਤਾ ਨਾ ਜਿਹੜਾ, ਇਹੀ ਹੈ ਅਸਲ ਇਨਸਾਫ ਫਿਰ ਇਹੀ ਹੈ।
ਸੋ ਇਸ ਹਾਂ। ਜੀ।
ਜੇ ਉਹਦੇ ਨਾਲ ਜੇ ਉਹਨੇ ਇਹ ਭਾਵਨਾ ਰੱਖ ਕੇ ਵੀ ਉਹ ਤੇ ਕੌਮ ਦੇ ਗੱਦਾਰ ਨੇ, ਤੇ ਜੇ ਉਹਨੇ ਇਹ ਇਹ ਭਾਵਨਾ ਰੱਖ ਕੇ ਕੀਤਾ ਹੈ, ਤਾਂ ਉਹ ਉਹ ਫਿਰ ਬਿਲਕੁਲ ਸਹੀ ਹੈ, ਕਿਉਂਕਿ ਇਹੀ ਅਸਲ ਇਨਸਾਫ ਹੈ ਸਾਡੇ।
ਹਾਂ।
ਬਾਕੀ ਹੁਣ ਐਡਾ ਆ ਹਜੂਮ ਹੈ, ਇਹ ਤਾਂ ਮੈਂ ਕਹਿੰਦਾ ਪੰਜ ਪਰਸੈਂਟ ਆ ਜੇ ਜੇ ਅੱਜ ਪ੍ਰਸ਼ਾਸਨ ਨੇ ਭਾਈ ਸੰਦੀਪ ਸਿੰਘ ਦੇ ਉੱਤੇ ਜੇ ਬਣਦਾ ਹੱਕ ਪਰਿਵਾਰ ਨੂੰ ਨਾ ਦਿੱਤਾ, ਇਹਨੇ ਵੱਡਾ
ਮਾਰਚ ਪਹੁੰਚ ਚੁੱਕਾ ਹੈਗਾ। ਉਹਨਾਂ ਦਾ ਕਹਿਣਾ ਕਿ ਇਦਾਂ ਦੀਆਂ ਵੀ ਗੱਲਾਂ ਇਦਾਂ ਸੋ ਇਹ ਵੀ ਸੁਣਨ ਚ ਆ ਰਿਹਾ ਕਿ ਸੰਗਤ ਵੱਲੋਂ ਕਿਤੇ ਨਾ ਕਿਤੇ ਇਹ ਵੀ ਅਫਸੋਸ ਜਤਾਇਆ ਜਾ ਰਿਹਾ ਕਿ ਸੰਦੀਪ ਸਿੰਘ ਹੈ ਵੀ ਜਾਂ ਨਹੀਂ। ਇਦਾਂ ਦੀਆਂ ਵੀ ਗੱਲਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਆ। ਮੁਰਦਾਬਾਦ, ਮੁਰਦਾਬਾਦ। ਇਸ ਵਕਤ ਕਿਉਂਕਿ ਬਿਲਕੁਲ ਨਜ਼ਦੀਕ ਪਹੁੰਚ ਚੁੱਕਾ ਜੇਲ੍ਹ ਦੇ, ਕਿਉਂਕਿ ਸੰਗਤ ਨੂੰ ਰੋਸ਼ ਹੈ ਕਿ ਸੰਦੀਪ ਸਿੰਘ ਨਾਲ ਪੂਰੇ ਮਾਮਲਾ ਕਿ ਜੇ ਪੁਲਿਸ ਮੁਲਾਜ਼ਮਾਂ ਦਾ ਮੈਡੀਕਲ ਹੋ ਸਕਦਾ, ਉਹਨਾਂ ਦਾ ਦੱਸਿਆ ਜਾ ਸਕਦਾ, ਜਾਣਕਾਰੀ ਦਿੱਤੀ ਜਾ ਸਕਦੀ ਹੈ, ਤੇ ਫਿਰ ਸੰਦੀਪ ਸਿੰਘ ਬਾਰੇ ਕਿਉਂ ਨਹੀਂ ਜਾਣਕਾਰੀ ਦਿੱਤੀ ਜਾ ਰਹੀ? ਜੁੜੇ ਰਹੋ ਸੁਨੇਹਾ ਚੈਨਲ ਦੇ ਨਾਲ, ਇਸੇ ਤਰ੍ਹਾਂ ਲਗਾਤਾਰ ਕਵਰੇਜ ਦਿੰਦੇ ਰਹਾਂਗੇ। ਜਦੋਂ ਤੱਕ ਜੇਲ੍ਹ ਦੇ ਅੱਗੇ ਮਾਰਚ ਚੱਲੇਗਾ, ਤਦ ਤੱਕ ਦੀ ਅਪਡੇਟ ਦਿੰਦੇ ਰਹਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।